ਹਾਂ, ਇੱਕ ਮਿੰਟ,
ਦੀਪ ਸਿੱਧੂ ਹੁਣੀ, ਵੀਰ ਹੁਣੀ
ਸਾਰੀ ਪੁਲਿਸ ਖੜੀ ਆ। ਇਹਨਾਂ ਨੇ ਆਹ ਦੇਖ ਲਓ ਕੀ ਕੀ ਕੁਛ ਰੱਖਿਆ ਇੱਥੇ।
ਹਾਂ, ਦੱਸੋ ਦੀਪ ਸਿੱਧੂ ਬਾਈ ਹੁਣੀ ਚਲੋ
ਵੱਡੇ ਪੱਟੇ ਆ। ਇੱਧਰ ਦਿਖਾ ਦਿਓ ਪਿੱਛੇ ਬਾਈ ਜੀ।
ਇਹ ਜਿਹੜਾ ਕਹਿੰਦੇ ਆ ਨਾ ਲੋਕਤੰਤਰ ਆ, ਲੋਕਤੰਤਰ ਦੇਖ ਲਓ।
ਹਾਂਜੀ।
ਬਾਈ ਦੀਪ ਸਿੱਧੂ ਹੁਣੀ ਸਾਡੇ ਨਾਲ ਆ ਗਏ ਆ, ਅਸੀਂ ਪਹੁੰਚ ਗਏ ਆ ਸੋਨੀਪਤ ਤੋਂ ਪਹਿਲਾਂ।
ਉਹ ਬਾਰਡਰ ਬਣਾਤਾ ਪੰਜਾਬ ਦਾ।
ਇਹਨਾਂ ਨੇ ਰੋਕ ਲਿਆ ਜੀ ਸਾਨੂੰ ਇੱਥੇ। ਬਹੁਤ ਤਗੜਾ ਬੈਰੀਕੇਡ ਕਰਤਾ। ਇਹ ਸ਼ੰਭੂ ਵਾਲਾ ਬੈਰੀਕੇਡ ਹੁਣ ਇੱਥੇ ਹੋ ਗਿਆ। ਅਸੀਂ ਇੱਥੇ ਖੜੇ ਆ।
ਆ ਪਰਲੇ ਪਾਸੇ ਇੰਡੀਆ ਤੇ ਇੱਧਰਲੇ ਪਾਸੇ ਪੰਜਾਬ। ਸ਼ਰਮਾ ਜੀ, ਸ਼ਰਮਾ ਜੀ।
ਬਾਕੀ ਜਿਵੇਂ ਹੋਊਗਾ ਸਾਰਿਆਂ ਦੇ ਸਲਾਹ ਦੇ ਨਾਲ ਫੈਸਲਾ ਲੈ ਕੇ ਜਦੋਂ ਫਿਰ ਬੋਲਣਾ ਧਾਵਾ ਬੋਲਾਂਗੇ।
ਇੰਨਾ ਡਰ ਯਾਰ, ਇੰਨਾ ਡਰ ਪੰਜਾਬੀਆਂ ਦਾ।
ਪਰ ਅਜੇ
ਉਹ ਵੀਰ ਦੀਪ ਸਿੱਧੂ ਗਿਆ ਹੁਣ ਜਾ ਕਮਾਲ ਹੀ ਆ।
ਦੇਖਿਓ ਯਾਰ, ਬਾਈ ਕੋਲ ਚੱਲੀਏ ਮੁੰਡੇ। ਹਾਂ ਚਲੋ।
ਬਾਈ ਦੀਪ ਸਿੱਧੂ ਕਰ ਰਹੇ ਗੱਲਬਾਤ ਇਹਨਾਂ ਨਾਲ ਪੁਲਿਸ ਦੇ ਨਾਲ, ਕਿਉਂਕਿ ਜਿਹੜਾ ਕਾਫਲਾ ਸੀਗਾ ਟਰਾਲੀਆਂ ਦਾ ਜਾਂ ਮੇਨ ਗੱਡੀਆਂ ਦਾ,
ਉਹ ਬਾਈ ਦੀਪ ਸਿੱਧੂ ਗੱਲ ਕਰ ਰਿਹਾ ਵਾ।
ਕੋਈ ਰਾਹ ਨਹੀਂਗਾ, ਬੰਦ ਕਰਤੇ ਸਾਰੇ ਰਾਹ।
ਸਾਰੇ ਰਸਤੇ ਬੰਦ ਆ। ਆਹ ਬਹੁਤ ਵੱਡਾ ਬੈਰੀਕੇਡ ਲਾਇਆ, ਆਲੇ ਦੁਆਲੇ ਸਿੱਟੀ ਮਿੱਟੀ ਦਾ ਢੇਰ ਲੱਗਿਆ, ਟਰੱਕ ਮੂਹਰੇ ਲਾਏ ਆ। ਬਹੁਤ ਵੱਡੀ ਫੋਰਸ ਖੜੀ ਆ।
ਫੋਰਸ ਤਾਂ ਉਹਨੇ ਕੀ ਆ।
ਕੋਈ ਗੱਲ ਨਹੀਂ, ਅੱਗੇ ਸ਼ੰਭੂ ਟੱਪੇ ਆਏ ਆ ਤੇ ਇਹ ਵੀ ਟੱਪਾਂਗੇ ਜ਼ਰੂਰ।
ਜੀ ਸੜਕ ਪੱਟਦੇ ਦੇਖੋ ਸਾਰੇ।
ਸਾਡੀਆਂ ਟਰਾਲੀਆਂ ਪਿੱਛੇ ਰਹਿ ਗਈਆਂ, ਟਰਾਲੀਆਂ ਸਾਡੀਆਂ ਪਿੱਛੇ ਰਹਿ ਗਈਆਂ, ਸੰਗਤਾਂ ਪਿੱਛੇ ਆ। ਇਹ ਗੱਡੀਆਂ ਵਾਲੇ ਆਏ ਆ ਜੇ ਮੂਹਰੇ ਸਾਰੇ।
ਇਹ ਦੇਖੋ ਜੀ, ਮੂਹਰੇ ਟੈਂਕ ਟੁੰਕ ਸਭ ਕੁਝ ਖੜਾਇਆ ਹੈ ਇਹਨਾਂ ਨੇ, ਵਾਟਰ ਟੈਂਕ, ਕੈਨਨ। ਇਹ ਮਿਲਟਰੀ ਦਾ ਪੂਰਾ ਤਾਮਝਾਮ ਹੈ ਜੀ। ਸਾਰੀ ਰੋਡ ਪੱਟੀ ਹੋਈ ਹੈ ਇਹਨਾਂ ਨੇ A to Z। ਇਸ ਤੋਂ ਮੂਹਰੇ ਟਰੱਕਾਂ ਤੋਂ ਬਾਅਦ ਕੰਟੇਨਰ ਸੁੱਟੇ ਹੋਏ ਨੇ ਬਹੁਤ ਦੂਰ ਤੱਕ, ਕਿ ਮਤਲਬ ਇਹ ਕ੍ਰਾਸ ਹੀ ਨਹੀਂ ਕਰ ਸਕਦੇ। ਹਾਂਜੀ, ਇਹ ਸਾਰਾ ਰੋਡ ਪੱਟ ਕੇ ਧਰਤਾ ਇਹਨਾਂ ਨੇ।
ਲਓ ਜੀ।
ਹਾਂਜੀ,
ਲਾਤੀ ਮਿੱਟੀ ਅੱਗੇ, ਫੌਜ ਦੀ ਹੋ ਗਈ ਤਿਆਰੀ।
ਮੈਂ ਕਹਿੰਦਾ ਜੀ ਤਾਂ
ਜਾਮ ਲਾਤਾ ਅੱਗੇ ਬਿਲਕੁਲ ਹੀ।
ਇਹ ਮੁਲਕ ਦਾ ਲੋਕਤੰਤਰ ਹੈ ਜੀ। ਮਤਲਬ ਜੇ ਸਰਕਾਰ ਚਾਹੇ ਤਾਂ ਕੋਈ ਬੰਦਾ ਆਪਦੀ ਰਾਜਧਾਨੀ ਵਿੱਚ ਵੀ ਨਹੀਂ ਜਾ ਸਕਦਾ।
ਬਾਈ ਦੀਪ ਸਿੱਧੂ ਲੱਗਿਆ ਹੋਇਆ ਗੱਲ ਕਰਨ ਅੱਗੇ।
ਦਿੱਲੀ ਰਹਿ ਗਿਆ ਸਿਰਫ ਇੱਥੋਂ 50 ਕਿਲੋਮੀਟਰ।
ਸਤਿ ਸ੍ਰੀ ਅਕਾਲ।
ਇਹ ਸੜਕ ਪੁੱਟ ਦਿੱਤੀ ਹੈ ਜੀ ਇਹਨਾਂ ਨੇ ਸਾਰੀ, ਦੋਨੇ ਪਾਸੇ। ਇਹ ਤੁਸੀਂ ਦੇਖ ਸਕਦੇ ਹੋ ਕਿੱਡਾ ਤਾਮਝਾਮ ਅੱਗੇ ਖੜਾ ਕੀਤਾ ਹੋਇਆ ਇਹਨਾਂ ਨੇ।
ਕਿਆ ਕਹਿੰਦੇ ਆ?
ਨਹੀਂ, ਇਹ ਕੰਮ ਨਹੀਂ ਕਰਨਾ ਆਪਾਂ ਨੂੰ।
ਜਿੱਦਾਂ ਪਿੱਛੋਂ ਆਏ ਉੱਦਾਂ ਜਾਏਗਾ।
ਹਾਂ, ਜਿੱਦਾਂ ਪਿੱਛੋਂ ਆਏ ਆਪਾਂ ਉੱਦਾਂ ਹੀ ਜਾਣਾ। ਤੇ ਆਪਾਂ ਨੂੰ ਯੂਨੀਅਨ ਨਾਲੋਂ ਹਦਾਇਤਾਂ ਵਾ ਵੀ ਆਪਾਂ ਕਦੇ ਵੀ ਕੋਈ ਗਲਤ ਸਟੈਪ ਨਹੀਂ ਚੱਕਣਾ।
ਨਹੀਂ ਨਹੀਂ, ਸਟੈਪ ਨਹੀਂ ਚੱਕਣਾ ਜੀ, ਪਰ ਕੋਈ ਸਟੈਪ ਨਹੀਂ ਚੱਕਣਾ।
ਠੀਕ ਹੈ ਜੀ, ਹਾਂ, ਕੋਈ ਸਟੈਪ ਨਹੀਂ ਚੱਕਣਾ, ਆਰਾਮ ਨਾਲ, ਪਿਆਰ ਨਾਲ, ਇਹਨਾਂ ਦੇ ਸਹਿਯੋਗ ਨਾਲ।
ਹਾਂਜੀ ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਅਸੀਂ ਦਿੱਲੀ ਜਾਵਾਂਗੇ, ਜਾਣਾ ਵਾ, ਸਾਨੂੰ ਕੋਈ ਨਹੀਂ ਰੋਕ ਸਕਦਾ।
ਹਾਂਜੀ ਹਾਂਜੀ
ਦਿੱਲੀ ਜਾਵਾਂਗੇ, ਜਾਵਾਂਗੇ ਤੇ ਜਿਹੜੇ ਕਾਨੂੰਨ ਇਹਨਾਂ ਨੇ ਪਾਸ ਕੀਤੇ ਉਹ ਵਾਪਸ ਕਰਾਵਾਂਗੇ ਮੋਦੀ ਸਰਕਾਰ ਤੋਂ। ਸਾਡਾ ਤਾਂ ਇੱਕੋ ਹੀ ਮਕਸਦ ਆ।
ਹਾਂਜੀ।
ਅਸੀਂ ਤਾਂ ਘਰੇ ਜਵਾਬ ਦੇ ਕੇ ਆਏ ਆ।
ਆਹ ਦੇਖ ਲਓ ਰੋਡ ਪੱਟ ਤੇ ਇਹਨਾਂ ਨੇ, ਪੱਟ ਕੇ ਮੈਂ ਕਹਿੰਦਾ
ਸ਼ਰਮਾ ਜੀ ਕਿੱਧਰ ਗਏ? ਸ਼ਰਮਾ ਜੀ,
ਪਿੱਛੇ ਨੂੰ ਤੇ ਦੇਖਦੇ ਆ ਹੁਣ ਬਾਈ ਕੀ ਕਰਨਾ।
ਸ਼ਰਮਾ ਜੀ, ਅੱਛਾ ਉੱਥੇ ਲੱਗੇ ਹੋਏ ਆ।
ਦੀ ਬਾਈ ਕੁਝ ਕਹਿਣਾ ਚਾਹੁੰਦੇ ਬਾਈ? ਪੁੱਛੋ ਲਾਈਵ ਕੁਝ ਕਹਿਣਾ ਤੁਸੀਂ? ਨੇੜੇ ਆਓ ਫਿਰ, ਨੇੜੇ ਆਓ, ਨੇੜੇ ਆਓ। 5000 ਬੰਦਾ ਦੇਖ ਰਿਹਾ ਤੁਹਾਨੂੰ ਲਾਈਵ।
5000 ਹੋ ਗਿਆ, ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ, 5100 ਹੋ ਗਿਆ ਜੀ, 5200। ਇਹ ਬਹੁਤ ਵੱਡਾ ਬੈਰੀਅਰ ਹੈ ਜੀ, ਇਹਨੂੰ ਤੋੜਨਾ ਮਤਲਬ ਬਹੁਤ ਵੱਡੀ ਔਖੀ ਗੱਲ ਹੈ, ਕਿਉਂਕਿ ਇੱਥੇ ਬਹੁਤ ਇਹ ਇੱਕ ਤਰ੍ਹਾਂ ਦਾ ਬਾਰਡਰ ਦੇ ਵਿੱਚ ਤਬਦੀਲ ਕਰ ਦਿੱਤਾ ਜੀ ਇਹਨਾਂ ਨੇ।
ਤੋੜਾਂਗੇ ਸਿੰਘ ਜੀ, ਤੋੜਾਂਗੇ, ਤੋੜਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਤੋੜਾਂਗੇ। ਸਤਿ ਸ੍ਰੀ ਅਕਾਲ।
ਦੀ ਬਾਈ ਨੂੰ 5800 ਬੰਦਾ ਹੋ ਗਿਆ ਜੀ ਲਾਈਵ, 6000।
Very good, very good.
ਅੜਿੱਕਾ ਹੀ ਵੱਡਾ ਪਾਇਆ।
ਆ ਰੱਸਾ ਚੱਕੋ, ਸ਼ਰਮਾ ਨੂੰ ਕਹ ਰੱਸਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਜਿੰਦਾਬਾਦ, ਜਿੰਦਾਬਾਦ। ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਆਜੋ ਸਰ, ਆਜੋ। ਜੀਤ
7000 ਬੰਦੇ ਹੋ ਗਏ। 7100।
ਖਾਲਸਾ, ਸਤਿ ਸ੍ਰੀ ਅਕਾਲ। ਮੰਮੀ ਰੰਡੀ ਮਰ ਗਿਆ, ਮਰ ਗਿਆ, ਮਰ ਗਿਆ ਬਈ, ਮਰ ਗਿਆ, ਮਰ ਗਿਆ ਬਈ, ਮਰ ਗਿਆ।
8000 ਹੋ ਗਏ ਜੀ।
Very good. ਜੀ ਮਰ ਗਿਆ। ਮੁਰਦਾਬਾਦ, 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 ਮੁਰਦਾਬਾਦ। ਇੱਥੇ ਰੱਖ, ਇੱਥੇ ਰੱਖ। ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਥੇ ਰੱਖ, ਇੱਥੇ ਰੱਖ। ਜਿੰਦਾਬਾਦ, ਜਿੰਦਾਬਾਦ,
ਹੈਪੀ, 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 ਹੈਪੀ। ਜਿੰਦਾਬਾਦ। ਬਾਈ ਨੂੰ ਬੁਲਾਈ।
ਜਿੰਦਾਬਾਦ, ਜਿੰਦਾਬਾਦ।
ਬਾਈ ਨੂੰ ਬੁਲਾ।
ਇੱਥੇ ਰੱਖ, ਇੱਥੇ ਰੱਖ। ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ। ਮਰ ਗਿਆ ਬਈ, ਮਰ ਗਿਆ, ਮਰ ਗਿਆ ਬਈ, ਮਰ ਗਿਆ।
10,000 ਹੋ ਗਏ, 10,000।
ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ ਬਈ, ਮਰ ਗਿਆ। ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਥੇ ਰੱਖ, ਇੱਥੇ ਰੱਖ।
ਹੈਪੀ ਬੁਲਾਈ।
ਮਾਮੀ ਰੰਡੀ ਕਰ ਗਿਆ।
Happy, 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 ਹੈਲੋ।
ਮਾਮੀ ਰੰਡੀ ਕਰ ਗਿਆ। ਮਾਮੀ ਰੰਡੀ ਕਰ ਗਿਆ। ਇੱਥੇ ਰੱਖ, ਇੱਥੇ ਰੱਖ, ਧੌਣ ਤੇ ਗੋਡਾ ਰੱਖ ਦਿਆਂਗੇ।
ਉਹਦਾ ਕਹਿੰਦੇ ਸਾਡਾ ਕੋਈ ਅਫਸਰ ਆਊਗਾ ਹਜੇ।
ਹਾਂ,
ਕਹਿੰਦੇ ਵੀ ਤੁਸੀਂ ਆ ਜਾਓ।
ਮਰ ਗਿਆ ਜੀ, ਮਰ ਗਿਆ।
ਇੱਥੇ ਮਸਲਾ ਦੋ ਟਰੱਕਾਂ ਦਾ ਆ, ਮਿੱਟੀ ਦਾ ਇੰਨੀ ਕੀ ਆ, ਪਰੇ ਹੋ
ਮੋਦਣ ਰੰਡੀ ਕਰ ਗਿਆ। ਮੋਦਣ ਹੈ ਇਹਦੇ ਸਾਲੇ ਦੀ।
ਆ ਜਾਣੇ ਮੁੰਡੇ ਨੇ।
ਨਹੀਂ ਆ ਨਹੀਂ ਭੇਜਣਾ।
ਆਹ
ਹੈਪੀ, ਹੈਪੀ, ਬਾਈ ਨਾਲ ਗੱਲ ਕਰਨਾ ਚਾਹੁੰਦੇ ਲੋਕ, ਬਾਈ ਬੰਦੇ ਗੱਲ ਕਰਨਾ ਚਾਹੁੰਦੇ ਆ।
ਧੱਕਾ ਲਾ ਗਈ ਪਿੱਛੇ ਛੱਡ ਦਿੰਦੇ ਆ ਭੈਣ ਦੁਕਾਨ 'ਚ।
ਉਹ ਯਾਰ ਇੱਥੇ ਜ਼ਿਆਦਾ ਹੈ। ਉਹ ਯਾਰ ਬਾਈ ਨੂੰ ਭੇਜੋ ਇੱਥੋਂ, ਬਾਈ ਨੂੰ ਭੇਜੋ। ਬਾਈ ਇੱਥੇ ਆਓ, ਇੱਥੇ ਆਓ ਬਾਈ।
ਆ ਰੱਸਾ ਚੱਕ ਲੋ, ਰੱਸਾ, ਰੱਸਾ ਸੱਟੋ।
ਬਾਈ 12,000 ਬੰਦਾ ਲਾਈਵ ਦੇਖ ਰਿਹਾ ਜੋ।
ਕੀ ਗੱਲ
ਤੁਸੀਂ ਦੱਸੋ।
ਹਾਂਜੀ, ਗੱਲ ਇਹ ਕਰਨੀ ਹੈ ਜੀ, ਹੁਣ ਦਿੱਲੀ ਚੱਲੇ ਆ, ਤੁਸੀਂ ਕਰੋ ਅਰਦਾਸ, ਅਰਦਾਸ ਕਰੋ ਵੀ ਜਿਹੜੇ ਪੰਜਾਬ ਦੇ ਕਿਸਾਨ ਆ, ਹਰਿਆਣੇ ਦੇ ਕਿਸਾਨ ਆ, ਇਕੱਠੇ ਹੋ ਕੇ ਦਿੱਲੀ ਪਹੁੰਚੀਏ ਤੇ ਸਰਕਾਰ ਨਾਲ ਮੱਥਾ ਲਾਈਏ ਉੱਥੇ ਜਾ ਕੇ। ਸੋ ਬਾਕੀ ਤੁਸੀਂ ਦਿਖਾਓ, ਇੱਧਰ ਦਿਖਾਓ ਕੀ ਆਲਮ ਆ।
ਬਾਈ ਜੀ ਮੈਂ ਡਿੱਗ ਪੈਣਾ, ਤੁਸੀਂ ਮੜਾ।
ਠੀਕ ਹੈ ਸ਼ਰਮਾ ਜੀ।
ਹਾਂਜੀ ਕੰਮ ਜੀ।
ਧੌਣ ਤੇ ਗੋਡਾ ਰੱਖ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸ੍ਰੀ ਅਕਾਲ।
ਇਹ ਤਾਂ ਕੁਛ ਵੀ ਨਹੀਂ ਹੈ ਨਾ।
ਨਹੀਂ, ਉਹ ਪਿੱਛੇ ਦੇ ਕਿੱਡਾ ਤਾਮਝਾਮ, ਪਿੱਛੇ ਤੱਕ ਦੇਖ ਲਓ, ਉਹ ਤੱਕ ਦੇਖ।
ਮੈਨੂੰ ਲੱਗਦਾ ਇਹਨਾਂ ਨੇ ਇੱਥੇ ਹੀ ਜ਼ੋਰ ਲਾਇਆ ਹੋਇਆ ਹੈ ਨਾ ਸਾਰਾ, ਉੱਥੇ ਕੁੰਡਲੀ ਹੋਣਾ।
ਨਹੀਂ, ਇਸ ਤੋਂ ਗਾਂਹ ਵੀ ਲਾਇਆ ਕੁੰਡਲੀ ਵਾਟਰ ਕੈਨਨਸ, ਉਹ ਤੂੰ ਉਹ ਗੋਲੇ ਸੁੱਟਣ ਵਾਲੀ ਮਸ਼ੀਨ ਆ। ਪਿੱਛੇ ਵੀ ਕਾਫਲਾ ਇਕੱਠਾ ਵੱਡਾ ਹੋ ਗਿਆ। ਇਹਨੇ ਸੜਕ ਹੀ ਪੁੱਟ ਕੇ ਰੱਖਤੀ ਯਾਰ।
ਡਰ ਦੇਖੋ ਪੰਜਾਬ ਦਾ, ਪੰਜਾਬ ਦਾ ਡਰ ਦੇਖੋ।
ਹੈਂ, ਡਰ ਦੇਖ ਲਓ, ਇਹ ਜੀ ਪੰਜਾਬ ਦਾ ਡਰ ਹੈ। ਪੰਜਾਬ ਦੇ ਡਰ ਕਰਕੇ ਨਾ ਸੜਕ ਪੁੱਟ ਕੇ। ਪਹਿਲਾਂ ਇੱਧਰ ਦੇਖੋ ਜੀ, ਇੱਧਰ ਇਹਨਾਂ ਨੇ ਕੰਟੇਨਰ ਸੁੱਟੇ ਨੇ, ਉਸ ਤੋਂ ਬਾਅਦ ਇਹਨਾਂ ਨੇ ਬਹੁਤ ਸਾਰੇ ਟਰੱਕ ਖੜਾਏ ਨੇ 200-250 ਦੇ ਕਰੀਬ। ਉਸ ਤੋਂ ਬਾਅਦ ਇਹ ਮਿੱਟੀ ਸੁੱਟੀ ਹੈ, ਮਿੱਟੀ ਸੁੱਟਣ ਵਾਲੇ ਸੜਕ ਪੁੱਟ ਕੇ ਸੁੱਟ ਦਿੱਤੀ। ਫਿਰ ਇਹ ਬੈਰੀਕੇਡਸ ਲਾਏ ਨੇ। ਉਹਦੇ ਪਿੱਛੇ ਦੇਖੋ ਜੀ ਕਿੱਥੋਂ ਤੱਕ ਲੋਕ ਖੜੇ ਨੇ, ਕਿੱਥੋਂ ਤੱਕ ਇਹਨਾਂ ਦਾ ਤਾਮਝਾਮ ਖੜਾ ਸਟੇਟ ਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਥੋਂ ਤੱਕ ਇਹਨਾਂ ਦਾ ਜ਼ੋਰ ਲਾਇਆ ਹੋਇਆ ਇਹਨਾਂ ਨੇ ਆਪਣਾ ਵੀ ਐਂਟਰ ਨਾ ਕਰਨ। ਸਮਾਲਖੇ ਨੂੰ ਛਾਉਣੀ ਦੇ ਵਿੱਚ ਬਦਲਿਆ ਹੋਇਆ ਇਹਨਾਂ ਨੇ।
ਆ ਗਏ ਜੀ, ਆ ਗਏ, ਸਕੂਟਰ ਵੱਜ ਗਿਆ। ਆ ਗਏ ਸਿੰਘ, ਆ ਗਏ, ਸਕੂਟਰ ਵੱਜ ਗਿਆ। ਆ ਜਾਣ ਦੋ, ਆ ਜਾਣ, ਤਾਂ ਟਰਾਲੀਆਂ ਪਿੱਛੇ ਹੀ ਫਿਰਦੀਆਂ। ਸਤਿ ਸ੍ਰੀ ਅਕਾਲ।
ਹੂੰ ਹੈਲੋ, ਕੀ ਹਾਲ ਆ ਜੀ? ਮੁਰਥਲ ਦੇ ਪਿੱਛੇ ਲਾਇਆ ਹੋਇਆ ਜਾਮ, ਉੱਥੇ ਖੜੇ ਆ, ਬਸ ਤਿਆਰੀ ਹੈ ਜੀ ਜਾਣ ਦੀ। ਹਾਂਜੀ, ਆਪਾਂ ਇਕੱਠ ਨਹੀਂ ਤਾਂ ਪਹਿਲਾਂ ਇਕੱਠ ਹੋਣ ਲੱਗ ਗਿਆ, ਗੱਡੀਆਂ ਵਾਲੇ ਤਾਂ ਟਰਾਲੀਆਂ ਬਹੁਤ ਪਿੱਛੇ ਆ ਜੀ, ਬਸ ਚੱਲਦੀ ਆ ਗੱਲਬਾਤ ਹੁਣ। ਹਾਂਜੀ ਹਾਂ, ਮੁਰਥਲ ਪਹੁੰਚਣੇ ਵਾਲੇ ਆ, ਉੱਥੇ ਪਿੱਛੇ ਜੇ ਲੱਗਿਆ ਹੋਇਆ ਜੀ ਜਾਮ। ਹਾਂਜੀ ਹਾਂ, ਬਸ ਉਹਦੇ ਤਕੜਾ ਨਾਕਾ ਲਾਇਆ ਹੋਇਆ ਉਹਨਾਂ ਨੇ, ਗੱਲਬਾਤ ਚੱਲਦੀ ਆ, ਖੜੇ ਹੀ ਆ। ਬਸ ਕਿਸਾਨ ਬਹੁਤ ਆ ਜੀ, ਬਹੁਤ ਆ ਪਿੱਛੇ ਤੱਕ। ਟਰਾਲੀਆਂ ਤਾਂ ਹਲੇ ਆਈਆਂ ਹੀ ਨਹੀਂ, ਹਲੇ ਤਾਂ ਗੱਡੀਆਂ ਆਈਆਂ ਜੀ। ਹਾਂਜੀ ਹਾਂ, ਚਲੋ ਠੀਕ ਹੈ ਜੀ। ਮੈਂ ਜਾਣਾ ਫੇਰ ਜਾਉਂਗੇ ਜੀ, ਵਿੱਚ ਵਿੱਚ ਫੇਰ ਜਾਵਾਂਗੇ ਜੀ। ਆਉਣਾ ਕਰਨ ਲੱਗਿਆ, ਉਹਦੇ ਧੱਕੇ ਨਾਲ ਚੱਕ ਲਿਆ ਟੋਏ ਜਿਹਨੇ ਭਰ ਕੇ ਜੀ। ਠੀਕ ਹੈ ਜੀ, ਕਾਹਲੀ ਨਾ ਕਰੋ, ਕੋਈ ਨਹੀਂ, ਆ ਲੈਣ ਦੋ, ਆ ਲੈਣ ਦੋ ਜੀ। ਹਲੇ ਟਰਾਲੀਆਂ ਪਿੱਪਲ ਹੀ ਆ ਗਈਆਂ ਜੀ ਟਰਾਲੀਆਂ।
ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਬਾਈ ਜੀ? ਹੈਲੋ, ਕੀ ਕਹਿ ਰਹੇ ਹੋ ਤੁਸੀਂ?
ਹਾਂ,
14,000 ਬੰਦਾ ਦੇਖ ਰਿਹਾ, ਕੀ ਕਹੋਗੇ?
ਇੱਥੇ ਹੀ ਬਹਿ ਜਾਓ ਜੀ।
ਇਹ ਕੰਮ 10 ਮਿੰਟ ਦਾ ਹੀ ਆ ਬਸ, ਸੰਗਤ ਪਿੱਛੇ ਆਉਣ ਡਈ ਹੈ, 4 ਲੱਖ ਬੰਦਾ ਆ ਰਿਹਾ ਮਗਰ।
ਹਾਂ।
ਹਾਂਜੀ,
ਇਹ 10 ਮਿੰਟ ਦਾ ਕੰਮ ਆਪਣੇ ਬੰਦੇ ਆ ਲੈਂਦੇ ਸਾਰੇ। ਕੰਮ ਦਿੱਲੀ ਫਤਿਹ ਕਰਕੇ ਜਾਵਾਂਗੇ।
ਉਹ ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ ਜੀ।
ਹੂੰ ਸ਼ਾਂਤੀ ਨਾਲ, ਸ਼ਾਂਤੀ ਨਾਲ ਜੀ।
ਬਾਈ ਜੀ ਬਲਵੰਤ, ਕੁਝ ਕਹਿਣਾ ਚਾਹੁੰਦਾ? ਕਹਿਣਾ ਚਾਹੁੰਦਾ ਕੁਝ?
ਜਾਣਗੇ।
ਆਹ ਤਾਂ ਕਮਾਲ ਹੀ ਕਰਤੀ ਭੈਣ ਦੀ ਲੰਨ
ਦੇਖੋ ਜੀ, ਬਾਰਡਰ ਬਣਾ ਛੱਡਿਆ।
ਮੈਂ ਤਾਂ ਛੱਡ ਤਾਂ ਹੁੰਦੇ ਨੇ ਭੈਣ ਦੀ ਬੁੱਧੀ ਵਾ ਜਿੱਥੇ ਜਾਣਾ ਜਾਣੇ।
ਤਰਪਾਲ ਨਹੀਂ ਬੰਨਾਂਗੇ, ਇਹ ਸਵੇਰ ਨੂੰ ਪੱਥਰ ਪਿੱਛੇ ਕਰਨੇ ਰੱਸੇ ਪਾ ਕੇ।
ਆਹ ਦੇਖ ਲਓ ਜੀ, ਰੋਡ ਤੇ ਟੋਏ ਪੱਟੇ, ਆਹ ਫੋਰਸ ਖੜੀ ਕੀਤੀ ਹੈ ਸੋਨੀਪਤ।
ਕੌਣ ਹੋਣਾ ਵਾ?
ਆਹ ਸਵਾਗਤ ਨੂੰ ਟਿੱਬੇ ਲਾ ਦੇ ਸੜਕ ਤੇ, ਇਹਨਾਂ ਨੇ ਗੱਡੀਆਂ ਲੌਕ ਕਰਕੇ ਆ ਜਾਓ।
ਆਹ ਵੇਖੋ,
ਹੋਰ ਹੋਰ ਆਵਾ, ਨੇੜੇ ਹੀ ਆ, ਨੇੜੇ ਹੀ ਆ।
ਸਾਰੇ ਜਿਹੜੇ ਫੋਰਸ ਆ ਖੜੀ ਆ ਐਂਡ ਆ ਹਾਲ ਆ। ਇਧਰ ਫੌਜਾਂ ਖੜੀਆਂ। ਸਤਿ ਸ੍ਰੀ ਅਕਾਲ। ਕਰੋ ਅਰਦਾਸ, ਅਸੀਂ ਤਾਂ ਤੁਰ ਪਏ ਆ ਦਿੱਲੀ ਨੂੰ। ਇਹ ਕਹਿੰਦੇ ਵੀ 10 ਕੁ ਮਿੰਟ ਰੁਕ ਜਾਓ ਤੇ ਇਹਨਾਂ ਦੇ ਜਿਹੜੇ ਅਫਸਰ ਆ ਉਹ ਆ ਰਹੇ ਆ। ਸੋ 10 ਕੁ ਮਿੰਟ ਅਸੀਂ ਇਹਨਾਂ ਦੇ ਅਫਸਰਾਂ ਦੀ ਵੇਟ ਕਰਦੇ ਆ। ਉਹ ਕਹਿੰਦੇ ਮੂਰਥਲ ਪਹੁੰਚ ਗਏ ਤੇ ਨਹੀਂ ਤਾਂ ਫਿਰ ਪੱਟਣੇ ਹੀ ਪੈਣੇ ਆ। ਠੀਕ ਆ।
ਦੁੱਕੀ ਚੱਕ ਦਿਆਂਗੇ, ਗੋਡਾ ਰੱਖ ਦਿਆਂਗੇ, ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ,
ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ,
ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਗ ਤੇ ਫਤਿਹ, ਦੇਗ ਤੇ ਫਤਿਹ, ਦੇਗ ਤੇ ਫਤਿਹ, ਦੇਗ ਤੇ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ।
ਫਤਿਹ।
ਦੇਖੋ ਕਿੰਨਾ ਡਰ ਪੈ ਗਿਆ, ਕਿੱਡੇ ਕਿੱਡੇ।
ਦੀਪ ਭਾਜੀ, ਕੋਈ ਵਿਚਾਰ ਮਾੜੇ ਜੇ ਸਪੈਸ਼ਲ?
ਹੁਣ ਵਿਚਾਰ ਤਾਂ ਐ ਆ ਵੀ ਦਿੱਲੀ ਨੂੰ ਕਿਵੇਂ ਹੋਣਾ, ਉਹ ਵਿਚਾਰ।
ਠੀਕ ਹੈ ਭਾਜੀ।
ਹਨਾ, ਤੇ ਦਿੱਲੀ ਕਰੂਗੀ ਹੁਣ ਵੀਰ, ਦਿੱਲੀ ਜਾ ਕੇ ਵਿਚਾਰ ਕਰਾਂਗੇ।
ਭਾਈ, ਜਿਹੜੇ ਘਰਾਂ 'ਚ ਆਪਣੀ ਯੂਥ ਬੈਠੀ, ਉਹਨਾਂ ਨੂੰ ਕੀ ਸੁਨੇਹਾ?
ਦੇਖੋ ਵੀ ਇਹ ਤਾਂ ਹੁਣ ਜਿਹੜੀ ਲਕੀਰ ਆ ਨਾ, ਇਹ ਬਾਬਾ ਦੀਪ ਸਿੰਘ ਵਾਲੀ ਖੰਡੇ ਵਾਲੀ ਲਕੀਰ ਖਿੱਚੀ ਗਈ, ਜਿਹੜੇ ਅਸਲ ਆ ਉਹੀ ਟੱਪਣਗੇ ਤੇ ਜਿਹੜੇ ਘਰਾਂ 'ਚ ਬੈਠੇ ਆ ਫਿਰ ਉਹ ਪੰਜਾਬ ਨੂੰ ਤਾਂ ਆਪਦਾ ਨਾ ਜਾਂ ਖੇਤਾਂ ਨੂੰ, ਸਾਡੀ ਧਰਤੀ ਨੂੰ ਤਾਂ ਆਪਦਾ ਨਾ।
ਹਾਂਜੀ ਹਾਂਜੀ। ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਬਹੁਤ ਬਹੁਤ ਮਾੜੀ ਗੱਲ ਆ ਉਹਨਾਂ ਲਈ ਭਾਜੀ, ਕਿਉਂ?
ਇਹ ਮਾੜੀ ਤਾਂ ਜਿਹੜੇ ਬੰਦਿਆਂ 'ਚ ਰੂਹ ਹੀ ਨਹੀਂ, ਜਿਹੜੇ ਆਪਦੀ ਧਰਤੀ ਆਪਦੇ ਲੋਕਾਂ ਖਾਤਰ ਹੀ ਨਹੀਂ ਉੱਠ ਸਕਦੇ, ਜਿਹੜੇ ਤੁਸੀਂ ਇਹ ਵੇਖੋ ਵੀ ਜਿਹੜੀ ਧਰਤੀ ਸਾਡੇ ਬਜ਼ੁਰਗਾਂ ਨੇ ਜ਼ਮੀਨਾਂ ਕੁਰਬਾਨੀਆਂ ਦੇ ਦੇ ਕੇ ਸਾਨੂੰ ਦਵਾਈਆਂ, ਤੇ ਹੁਣ ਜੇ ਬਚਾਉਣੀ ਆ ਤਾਂ ਫੇਰ ਬਾਈ ਔਖ ਝੱਲਣੀ ਪਊਗੀ, ਕੁਰਬਾਨੀਆਂ ਦੇਣੀਆਂ ਉਹ ਤੋਂ ਬਿਨਾਂ ਬਚਣੀ ਵੀ ਨਹੀਂ।
ਉਹੀ ਗੱਲ ਆ। ਹਾਂਜੀ ਹਾਂਜੀ ਹਾਂਜੀ। ਝੱਲਣੀ ਪੈਣੀ, ਝੱਲਣੀ ਪੈਣੀ, ਬਿਲਕੁਲ ਸਹੀ ਗੱਲ, ਸਹੀ ਗੱਲ ਆ ਭਾਈ।
ਸੋ ਉੱਥੇ ਖੜ ਗਏ ਆ।
ਹਾਂਜੀ ਹਾਂ।
ਭਾਜੀ ਦੀਪ ਜਿੱਦਾਂ ਕਹੂਗਾ ਨਾਲ ਆ ਆਪਾਂ।
ਹਾਂਜੀ ਹਾਂਜੀ।
ਉਹ ਭਾ ਜਿਹੜੇ ਘਰਾਂ 'ਚ ਲੁਕੇ ਆ, ਆਜੋ, ਕੱਖ ਨਹੀਂ ਕਹਿਣਾ ਪੱਲੇ। ਕੋਈ ਟਰਾਂਸਪੋਰਟ ਨਹੀਂ ਛੱਡੀ, ਕੋਈ ਕੁਝ ਨਹੀਂ ਛੱਡਿਆ, ਸਾਰੇ ਪਾਸਿਓਂ ਨੰਗ ਕਰ ਸੁੱਟਿਆ ਮੋਦੀ ਨੇ। ਇਹਦੇ ਭਲੇ ਬੰਦੇ ਰੋਟੀ ਖਾਂਦੇ ਸੀ, ਸਭ ਨੰਗ ਕਰਕੇ ਸੁੱਟਤੇ ਆ।
और रोटी नहीं खाते तुम, रोटी नहीं खाते, किसान ही देता है सबको, सबको किसान ही देता है।
ਸ਼ਰਮ ਕਰੋ ਭਾਈ, ਸ਼ਰਮ ਮਾੜੀ ਮੋਟੀ।
ਸਾਡੇ ਨਾਲ ਰਲੋ ਯਾਰ, ਕਈਆਂ ਦਾ यार उसने कुछ नहीं देना, सारे देश को खाना है वो, सारे देश को खाना है।
ਸਾਨੂੰ ਕਈਆਂ ਦੋ, ਸਾਨੂੰ ਕਈਆਂ ਦੋ, ਕਈਆਂ ਦੋ, ਕਈਆਂ ਪੂਰੀਏ ਨੂੰ।
आप लोगों को तो साथ देना चाहिए आप सरकारों का साथ दे रहे हो।
ਟੋਏ ਕੱਢੇ ਆ, ਪੱਥਰ ਰੱਖੇ ਆ। ਬਾਕੀ ਆਪਣੇ ਭਰਾ ਰਹੇ ਪਿੱਛੇ, ਚੱਕਦੇ ਆ ਇਹਨਾਂ ਨੂੰ, ਸ਼ੰਭੂ ਤੋਂ ਚੱਕਦੇ ਤਾਂ ਇਹ ਵੀ ਚੱਕ ਦਾਂਗੇ।
रोटी खाते हो ना सारे, किसान ही देता है सबको।
ਉਹ ਭਾਜੀ ਆ ਜਾਓ, ਆਪਣੇ ਬੰਦੇ ਵਾਲਿਆਂ ਤੋਂ ਆਪਾਂ ਬੈਠੀ ਇੱਥੇ।
ਬਾਈ ਦੀਪ ਸਿੱਧੂ
ਹਾਂਜੀ, ਬੈਠ ਬੈਠੋ, ਇੱਥੇ ਬੈਠੋ।
किसान को ही मारने लगे हो।
ਪੁਲਿਸ ਉੱਧਰ ਫੋਰਸ ਖੜੀ ਆ ਜੀ ਹਰਿਆਣੇ ਦੀ। ਟੋਏ ਕੱਢੇ ਆ।
ਆਇਓ ਓਏ, ਇਹ ਤਾਂ 10 ਮਿੰਟ ਦਾ ਕੰਮ ਆ ਜੀ, ਆਇਓ ਆ ਕਰੀਏ ਆਪਾਂ, ਇਹ ਤਾਂ 10 ਮਿੰਟ ਦਾ ਕੰਮ ਆ, ਆਇਓ ਕੋਈ ਚੱਕਰ ਨਹੀਂ, ਆ ਕਰੀਏ ਆਪਾਂ ਪਹਿਲਾਂ।
ਗੱਡੀਆਂ ਟਰੈਕਟਰ ਬਹੁਤ ਆ।
ਆਜੋ ਆਜੋ, ਤਿਆਰ ਆ ਬਾਬਾ ਜੀ। ਚਲੋ, ਇਹਨਾਂ ਲਈ ਆਏ ਆ ਆਪਾਂ ਅੱਜ ਇੱਥੇ, ਇਹਨਾਂ ਲਈ ਆਏ ਆ, ਕੋਈ ਚੱਕਰ ਨਹੀਂ। ਆਪਾਂ ਆਹ ਸਾਫ਼ ਕਰੀਏ ਪਹਿਲਾਂ, ਇਹ ਤਾਂ 10 ਮਿੰਟ ਦਾ ਕੰਮ ਆ, ਕਰ ਲਾਂਗੇ।
ਜਾਂ ਜਿਹੜਾ ਬੜਾ ਟਰੱਕ ਖੜਾ, ਇਹਨੂੰ ਮਾਰੋ ਵਿੱਚ ਨੂੰ।
ओ यार, रोटी खाने के लिए ड्यूटी करते हो कि वैसे ही ड्यूटी करते हो? रोटी खाने के लिए करते हो?
ਆਪਾਂ ਮੇਰੀ ਗੱਲ ਸੁਣੋ, ਇੱਥੇ ਖੜ ਕੇ ਜਦੋਂ ਨਾ ਆਪਾਂ ਇਹਨਾਂ ਨੂੰ ਪੱਥਰਾਂ ਨੂੰ ਰਸਤਾ ਇੱਧਰਲਾ ਪਾਸਾ ਕਲੀਅਰ ਇੱਧਰਲਾ ਕਲੀਅਰ ਕਰ ਲਓ। ये भी हमारे भाई है, किसान ही है बीच में, सभी किसान है बीच में इनमें।
सभी किसान हो यार, क्या करते हो? ਓ ਬਾਈ, ਆਪਾਂ ਆਹ ਤਾਂ ਕੰਮ ਕਰੀਏ ਯਾਰ, ਇਹ ਤਾਂ 10 ਮਿੰਟ ਦਾ ਕੰਮ ਆ, ਕਰ ਲਾਂਗੇ ਯਾਰ, ਕੋਈ ਚੱਕਰ ਨਹੀਂ, ਆ ਜਾਓ ਯਾਰ।
ਆਜੋ।
ਹੈਂ।